ਉੱਥੇ ਇੱਕ ਸਿਕਿਉਰਿਟੀ ਗਾਰਡ ਖੜਾ, ਅਸੀਂ ਉੱਥੇ ਗਏ, ਉਹਨੇ ਮੈਨੂੰ ਬੁਲਾ ਲਿਆ। ਜਦੋਂ ਅਸੀਂ ਖੜੇ ਗੱਲਾਂ ਕਰਦੇ ਸੀ ਵੀ ਆਹ ਬੁੱਢਾ ਦਰਿਆ ਮਾਰ ਰਿਹਾ ਲੋਕਾਂ ਨੂੰ, ਉਹ ਕਹਿੰਦਾ ਮੈਂ 15 ਸਾਲ ਤੋਂ ਇੱਥੇ ਸਿਕਿਉਰਿਟੀ ਗਾਰਡ ਲੱਗਿਆ ਵਾਂ, ਆਹ ਜਿਹੜਾ ਇੱਥੇ ਜੰਗਲੇ ਦਾ ਆਹ ਲੋਹੇ ਦਾ ਜਿਹੜਾ ਲੱਗਿਆ ਹੋਇਆ ਗੇਟ ਆ, ਦਰਵਾਜ਼ਾ ਥੱਲੋਂ ਗਲਿਆ ਖੜਾ। ਮੈਂ ਕਿਹਾ ਹਾਂ ਗਲ ਗਿਆ। ਕਹਿੰਦਾ ਇਸ ਕਰਕੇ ਗਲਿਆ, ਜਦੋਂ ਇੱਧਰੋਂ ਪੁਰੇ ਦੀ ਹਵਾ ਵਗਦੀ ਆ ਨਾ, ਤੇ ਜਿਹੜਾ ਕੈਮੀਕਲ ਆ ਬੁੱਢੇ ਦਰਿਆ ਦੇ ਵਿੱਚੋਂ ਜ਼ਹਿਰ ਆ, ਉਹ ਉੱਡ ਕੇ ਤੇ ਪੈਂਦੀ ਆ ਤੇ ਉਹਨੇ ਇਹ ਗਾਲਿਆ। ਤੇ ਹੁਣ ਇੱਥੋਂ ਹਿਸਾਬ ਲਾ ਲਓ ਵੀ ਉਹ ਪਾਣੀ ਅਸੀਂ ਪੀ ਰਹੇ ਹਾਂ ਤੇ ਸਾਡੇ ਸਰੀਰਾਂ ਨੂੰ ਕਿਵੇਂ ਛੱਡੂਗਾ ਜੋ ਲੋਹੇ ਨੂੰ ਗਾਲ ਸਕਦਾ, ਲੋਹੇ ਨੂੰ ਖਤਮ ਕਰ ਸਕਦਾ। ਜੇ ਉਹ ਪਾਣੀ ਦੀ ਗੈਸ ਚੜਨ ਨਾਲ ਦੋ ਜਣਿਆਂ ਦੀ ਮੌਤ ਹੋ ਗਈ, ਤਾਂ ਅਸੀਂ ਤਾਂ ਉਹ ਪਾਣੀ ਅੱਜ ਦੇ ਨਹੀਂ, ਪਿਛਲੇ 40 ਸਾਲ ਤੋਂ ਪੀ ਰਹੇ ਹਾਂ। ਇਹ ਅੱਜ ਦਾ ਨਹੀਂ ਪੈ ਰਿਹਾ, ਪਿਛਲੇ 40 ਸਾਲ ਤੋਂ ਪਾਣੀ ਲਗਾਤਾਰ ਜਿੰਨੀਆਂ ਡਾਈਂਗ ਫੈਕਟਰੀਆਂ ਨੇ ਉਹਨਾਂ ਦਾ ਪਾਣੀ ਪੈ ਰਿਹਾ। ਅਸੀਂ 17 ਤੋਂ ਲੈ ਕੇ ਇਹ ਲੜਾਈ ਲੜ ਰਹੇ ਹਾਂ। 17 ਤੋਂ ਲੈ ਕੇ ਲਗਾਤਾਰ ਉੱਥੇ ਅਸੀਂ ਸਮੇਂ-ਸਮੇਂ ਤੇ ਜਾ ਕੇ ਰੌਲਾ ਵੀ ਪਾਇਆ। ਜਿਹੜੇ ਅੱਜ ਮੌਜੂਦਾ ਸਰਕਾਰ 'ਚ ਬੈਠੇ ਨੇ, ਕੁਲਤਾਰ ਸੰਧਵਾਂ ਜੀ ਸਾਡੇ ਨਾਲ ਹੁੰਦੇ ਸੀ, ਭਗਵੰਤ ਮਾਨ ਜੀ ਸਾਡੇ ਨਾਲ ਹੁੰਦੇ ਸੀ, ਆ ਬੀਬੀ ਅਨਮੋਲ ਗਗਨ ਮਾਨ ਉੱਥੇ ਆਉਂਦੀ ਰਹੀ ਹੈ, ਇਹ ਸਾਰੇ ਉੱਥੇ ਆਉਂਦੇ ਰਹੇ ਆ, ਮੀਤ ਹੇਰ ਵਰਗੇ ਵੀ, ਚੀਮੇ ਵਰਗੇ ਵੀ, ਵੀ ਆਹ ਦੇਖੋ ਜੀ ਲੋਕਾਂ ਨੂੰ ਜ਼ਹਿਰ ਪਿਆਇਆ ਜਾ ਰਿਹਾ। ਹੁਣ ਸਰਕਾਰ ਇਹਨਾਂ ਦੀ ਹੈ। ਇਸ ਮਸਲੇ ਨੂੰ ਲੈ ਕੇ 3 ਮਹੀਨੇ ਹੋਏ ਸੀ ਸਰਕਾਰ ਬਣੀ ਨੂੰ, ਅਸੀਂ ਇੱਕ ਵਫਦ ਲੈ ਕੇ ਮਿਲੇ ਸੀਗੇ ਪੰਜਾਬ ਦੇ ਮੁੱਖ ਮੰਤਰੀ ਨੂੰ। ਉਹਦੇ ਵਿੱਚ ਮੈਂ ਪਹਿਲਾ ਮੁੱਦਾ ਇਹ ਰੱਖਿਆ ਸੀ, ਮੈਂ ਕਿਹਾ ਬਾਈ ਜੀ ਤੁਸੀਂ ਜਾਂਦੇ ਰਹੇ ਹੋ ਸਾਡੇ ਨਾਲ ਬੁੱਢੇ ਦਰਿਆ ਦੇ ਉੱਤੇ, ਉਹ ਜ਼ਹਿਰ ਜਿਹੜੀ ਸਾਡੇ ਲੋਕਾਂ ਨੂੰ ਕੈਂਸਰ, ਕਾਲੇ ਪੀਲੀਏ, ਸ਼ੂਗਰ, ਟੀਬੀ, ਮੰਦਬੁੱਧੀ ਬੱਚੇ ਪੈਦਾ ਹੋ ਰਹੇ ਨੇ, ਚਮੜੀ ਦੇ ਰੋਗ, ਹੱਡੀਆਂ ਦੇ ਰੋਗ, ਆ ਧਰਾਂਗ ਵਾਲਾ ਪਿੰਡ ਅਸੀਂ ਜਾ ਕੇ ਆਏ ਆ, ਬੁਰਾ ਹਾਲ ਹੈ ਸਾਰਾ, ਅਬੋਹਰ ਫਾਜ਼ਿਲਕਾ ਦੀ ਧਰਤੀ ਨੂੰ ਵੀ ਕੈਂਸਰ ਹੋ ਗਿਆ, ਉਹ ਰੋਕਿਆ ਜਾਵੇ। ਤਾਂ ਮੁੱਖ ਮੰਤਰੀ ਸਾਹਿਬ ਦੇ ਕੋਲੇ ਪੈਨ ਸੀ, ਇੱਕ ਕਾਗਜ਼ ਸੀ, ਲਿਖ ਲਈ ਮੇਰੀ ਗੱਲ। ਕਹਿੰਦੇ ਲੱਖੇ ਮੈਨੂੰ ਪਤਾ, ਹਾਂ ਮੈਂ ਤੁਹਾਡੇ ਨਾਲ ਉੱਥੇ ਜਾਂਦਾ ਰਿਹਾ, ਪਰ ਅੱਜ ਉਹਨਾਂ ਗੱਲਾਂ ਨੂੰ 2 ਸਾਲ ਤੋਂ ਤੇਰਾ ਸਮਾਂ ਹੋ ਗਿਆ, ਉਹ ਫੈਕਟਰੀਆਂ ਦਾ ਪਾਣੀ ਨਹੀਂ ਰੁਕਿਆ, ਰੁਕਣਾ ਵੀ ਨਹੀਂ। ਕਿਉਂ ਨਹੀਂ ਰੁਕਣਾ? ਸਤਿਕਾਰਯੋਗ ਸ਼ਖਸੀਅਤ ਨੇ, ਅਸੀਂ ਮਾੜਾ ਨਹੀਂ ਬੋਲਣਾ ਚਾਹੁੰਦੇ, ਬਲਵੀਰ ਸਿੰਘ ਸੀਚੇਵਾਲ ਲੰਮੇ ਸਮੇਂ ਤੋਂ ਰੌਲਾ ਪਾਉਂਦੇ ਆ, ਧਰਤੀ, ਹਵਾ, ਪਾਣੀ ਨੂੰ ਬਚਾਉਣ ਦੀ ਗੱਲ ਕਰਦੇ ਆ। ਪਿੱਛੇ ਜੇ ਮੈਂ ਦੇਖ ਰਿਹਾ ਸੀ ਉਹਨਾਂ ਨੇ ਬੁੱਢੇ ਦਰਿਆ ਦੇ ਉੱਤੇ ਨਾਲ ਨਾਲ ਰੁੱਖ ਲਾਏ ਆ, ਬੂਟੇ ਲਾਏ ਆ ਬੁੱਢੇ ਦਰਿਆ ਦੇ ਆਸੇ-ਪਾਸੇ।
ਅਸੀਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਉਹ ਐਮਪੀ ਨੇ, ਰਾਜ ਸਭਾ ਦੇ ਮੈਂਬਰ ਨੇ, ਉਹ ਆਵਾਜ਼ ਉਹਨਾਂ ਨੇ ਕਿਉਂ ਨਹੀਂ ਉਠਾਈ ਜਾ ਕੇ ਉੱਥੇ? ਕਿਉਂ ਉਹਨਾਂ ਨੂੰ ਬੁੱਢਾ ਦਰਿਆ ਨਹੀਂ ਦਿਖਦਾ? ਕਿਉਂ ਜ਼ਹਿਰ ਨਹੀਂ ਪੈਂਦੀ ਦਿਖਦੀ ਬਈ? ਕਿ ਕੱਲਾ ਕੁਰਸੀ ਤੱਕ ਪਹੁੰਚਣਾ ਹੀ ਲੜਾਈ ਲੜੀ ਜਾਂਦੀ ਹੈ ਵੀ ਜਦੋਂ ਪਹੁੰਚ ਗਿਆ, ਹੱਥ ਪੈ ਗਿਆ, ਫਿਰ ਲੋਕ ਵੀ ਭੁੱਲ ਜਾਂਦੇ ਨੇ, ਬੁੱਢੇ ਦਰਿਆ ਵੀ ਭੁੱਲ ਜਾਂਦੇ ਨੇ, ਸਤਲੁਜ ਵੀ ਭੁੱਲ ਜਾਂਦੇ ਨੇ। ਸੋਡੇ ਇਲਾਕੇ ਦਾ ਰਾਜਾ ਵੜਿੰਗ ਹੈ, ਗਿੱਦੜਬਾਹੇ ਤੋਂ ਐਮਐਲਏ ਬਣਦਾ ਹਰ ਵਾਰੀ, ਹਰ ਵਾਰੀ ਡਰਾਮਾ ਹੁੰਦਾ ਨਵਾਂ। ਕਦੇ ਕਹਿੰਦਾ ਮੈਂ ਬਚਪਨ 'ਚ ਮੇਰੀ ਮਾਂ ਮਰ ਗਈ, ਕਦੇ ਕਹਿੰਦਾ ਮੇਰਾ ਬਾਪੂ ਮਰ ਗਿਆ, ਲੁਧਿਆਣੋਂ ਜਾ ਕੇ ਐਮਪੀ ਬਣ ਗਿਆ। ਪਾਰਲੀਮੈਂਟ ਦੇ ਵਿੱਚ ਪਹਿਲੇ ਸੈਸ਼ਨ 'ਚ ਪਹਿਲਾਂ ਹੀ ਦਰੀਆਂ ਜਿਹੜੀਆਂ ਉੱਥੋਂ ਡਾਈਂਗ ਫੈਕਟਰੀਆਂ ਦੇ ਮਾਲਕ ਹੈ, ਉਹ ਛੱਡ ਕੇ ਲੁਧਿਆਣਾ ਜਾ ਰਹੇ ਆ, ਉਹਨਾਂ ਲਈ ਕੁਝ ਕਰਨਾ ਚਾਹੀਦਾ। ਸੁਣ ਲਿਓ, ਪਾਰਲੀਮੈਂਟ 'ਚ ਔਨ ਰਿਕਾਰਡ ਗੱਲ ਹੈ, ਉਸ ਦਿਨ ਦਾ ਉਹਦਾ ਉੱਥੇ ਬੋਲਿਆ ਹੋਇਆ ਭਾਸ਼ਣ ਸੁਣ ਲਿਓ, ਜਿਹੜਾ ਉਹਨੇ ਸਵਾਲ ਉੱਥੇ ਉਠਾਇਆ ਸੀ। ਹੁਣ ਜਿਮਨੀ ਚੋਣ ਆਉਣੀ ਹੈ, ਹੁਣ ਉਹ ਗਿੱਦੜਬਾਹੇ ਫੇਰ ਆਊਗਾ, ਤੁਹਾਡੇ ਇਲਾਕੇ 'ਚ ਹੀ ਆਉਣਾ, ਪੁੱਛ ਲਓ ਸਵਾਲ। ਉੱਥੇ ਉਹਨਾਂ ਦੇ ਹੱਕ 'ਚ ਭੁਗਤ ਗਿਆ, ਇੱਥੇ ਤੁਹਾਡੇ ਹੱਕ 'ਚ ਭੁਗਤੀ ਜਾਊਗਾ। ਇਸ ਕਰਕੇ ਭੁੱਲ ਜਾਓ ਵੀ ਇੱਥੇ ਕੋਈ ਜਿਹੜਾ ਬੰਦਾ ਸਾਨੂੰ ਕੱਲ ਨੂੰ ਕੋਈ ਰਾਜ ਸਭਾ ਦਾ ਮੈਂਬਰ ਹੈ, ਕੋਈ ਲੋਕ ਸਭਾ ਦਾ ਮੈਂਬਰ ਹੈ, ਕੋਈ ਐਮਐਲਏ ਹੈ, ਕੋਈ ਮੰਤਰੀ ਹੈ। ਰਵਨੀਤ ਬਿੱਟੂ ਮੰਤਰੀ ਬਣ ਗਿਆ, ਬੀਜੇਪੀ ਦਾ ਮੰਤਰੀ ਹੈ, ਸਰਕਾਰ ਬੀਜੇਪੀ ਦੀ ਹੈ, ਨਹੀਂ ਰੁਕਣਾ। ਇਹ ਭੁੱਲ ਜਾਓ, ਇਹ ਪੱਤਾ ਹੀ ਪਾੜ ਦਿਓ ਵੀ ਕੋਈ ਵੀ ਸਰਕਾਰਾਂ ਇਸ ਮਸਲੇ ਦਾ ਹੱਲ ਨਹੀਂ ਕਰ ਸਕਦੀਆਂ। ਕਿਉਂ? ਕਿਉਂਕਿ ਜਿਹੜੇ ਉਹ ਵੱਡੇ ਵੱਡੇ ਘਰਾਣੇ ਨੇ, ਜਿਹਦੀਆਂ ਫੈਕਟਰੀਆਂ ਨੇ, ਇਹਨਾਂ ਨੇ ਬਲਬੀਰ ਸਿੰਘ ਸੀਚੇਵਾਲ ਵਰਗਿਆਂ ਨੇ 8 ਬੰਦਿਆਂ ਦੀ ਇੱਕ ਟੀਮ ਜਾਂਦੀ ਹੈ ਉੱਥੇ, ਉੱਥੇ 36 ਫੈਕਟਰੀਆਂ ਸੀਲ ਕਰ ਦਿੱਤੀਆਂ ਜਾਂਦੀਆਂ ਨੇ। 36 ਫੈਕਟਰੀਆਂ ਪੂਰੇ 1 ਮਹੀਨੇ ਬਾਅਦ ਚਲਾ ਦਿੱਤੀਆਂ ਜਾਂਦੀਆਂ ਨੇ। ਕਿਉਂ? ਦਿੱਲੀਓਂ ਫੋਨ ਖੜਕਦਾ ਤੇ ਭਗਵੰਤ ਮਾਨ ਵਰਗੇ ਦੀਆਂ ਲੱਤਾਂ ਕੰਬ ਜਾਂਦੀਆਂ। ਦੂਜੀ ਗੱਲ, ਭਗਵੰਤ ਮਾਨ ਦਿੱਲੀ ਵਾਲਿਆਂ ਨਾਲ ਘਿਓ ਖਿਚੜੀ ਹੈ। ਅਮਿਤ ਸ਼ਾਹ ਵਰਗਿਆਂ ਨੇ ਇੱਕ ਗੱਲ ਆ, ਜੇ ਭੁੱਲ ਜਾਓ ਉਹਨਾਂ ਦੀਆਂ ਵੀ ਤਾਰਾਂ।